ਸੈਂਟਰਲ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਮਹਿਲਾ ਹਸਪਤਾਲ ਦੇ ਨਾਲ-ਨਾਲ ਢਾਬ ਖਟੀਕਾ ਵਿੱਚ ਟਿਊਬਵੈੱਲ ਦਾ ਉਦਘਾਟਨ ਕੀਤਾ ਅਤੇ ਉਹਨਾਂ ਕਿਹਾ ਕਿ ਇਸ ਵਾਰਡ ਵਿੱਚ ਪਾਣੀ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਇਸ ਮੌਕੇ ਤੇ ward incharge Ravinder Singh Dawar, block incharge Gurdas Singh, Sajan Kumar, Rishi Kapoor, Sudesh Kumar ਅਤੇ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਇਹ ਸਾਰਾ ਇਲਾਕੇ ਦੇ ਜਿੰਨੇ ਵੀ ਵਸਨੀਕ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਅੱਜ ਇੱਕ ਬੜੀ ਵੱਡੀ ਸਮੱਸਿਆ ਜਿਹੜੀ ਪੀਣ ਵਾਲੇ ਪਾਣੀ ਦੀ ਸੀਗੀ ਇਸ ਇਲਾਕੇ ਦੀ, ਉਹ ਅੱਜ ਸਮੱਸਿਆ ਖਤਮ ਹੋ ਗਈ ਸਦਾ ਲਈ। ਇੱਕ ਬੜਾ ਵੱਡਾ ਟਿਊਬਵੈੱਲ ਜਿਹੜਾ 25 ਹਾਰਸ ਪਾਵਰ ਦਾ ਟਿਊਬਵੈੱਲ ਜਿਹੜਾ ਹੈ, ਅੱਜ ਉਹ ਅਸੀਂ ਇੱਥੇ ਢਾਬ ਖਟੀਕਾ ਜਨਾਨਾ ਹਸਪੀਟਲ ਦੇ ਵਿੱਚ, ਇਹ ਪਿਛਲੇ ਕੋਈ ਤਕਰੀਬਨ 3 ਮਹੀਨਿਆਂ ਤੋਂ ਕੰਮ ਇੱਥੇ ਚੱਲ ਰਿਹਾ ਸੀ, ਅੱਜ ਮੁਕੰਮਲ ਹੋ ਗਿਆ ਕੰਮ ਔਰ ਅੱਜ ਅਸੀਂ ਉਹਦਾ ਉਦਘਾਟਨ ਕਰ ਦਿੱਤਾ ਹੈ। ਸੋ ਮੈਂ ਅੱਜ ਦੇ ਇਸ ਮੌਕੇ ਤੇ ਜਿੱਥੇ ਮੈਂ ਆਪਣੀ ਪਾਰਟੀ ਦੇ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿੱਥੇ ਮੈਂ ਧੰਨਵਾਦ ਕਰਦਾ।
ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਇਮਾਨਦਾਰੀ ਕਰੀ ਜਾਓ ਤੇ ਉਹਦਾ ਫਲ ਤੁਸੀਂ ਵੇਖ ਲਿਓ। ਆਹ ਜਿਹੜਾ ਕਾਫਲਾ ਵੱਡਾ ਹੋਣ ਦਿਆ ਨਾ ਜੀ, ਇਹਨਾਂ ਤੋਂ ਵੱਡੇ ਇਮਾਨਦਾਰ ਆਦਮੀ ਮੈਂ ਨਹੀਂ ਜੇ ਵੇਖੇ। ਜਿਹੜਾ ਕੰਮ ਕਹੀਏ ਉਹੋ ਹੀ ਉਸੇ ਟਾਈਮ ਹੋ ਜਾਂਦਾ। ਅੱਜ ਸਾਡੀ ਮੀਟਿੰਗ ਹੋਈ, ਕਹਿੰਦੇ ਆਪਾਂ ਯਾਤਰਾ ਚਲਾਉਣ ਲੱਗੇ ਜੀ, ਜਿੰਨੇ ਬਜ਼ੁਰਗ ਆ ਸਾਰੇ ਜਣੇ ਵੈਸ਼ਨੋ ਦੇਵੀ, ਅਜੇ ਤੇ ਬੜੀਆਂ ਸਹੂਲਤਾਂ ਚਾਲੂ ਹੋਣ ਲੱਗੀਆਂ, ਵੈਸ਼ਨੋ ਦੇਵੀ ਖਾਟੂ ਸ਼ਾਮ ਬੱਸਾਂ ਜਾਣਗੀਆਂ ਜੀ। ਤੇ ਉਧਰੋਂ 10-10 ਲੱਖ ਦਾ ਆਪਣਾ ਹੋਣ ਲੱਗਾ ਬੀਮਾ, ਸਾਰੇ ਜਿੰਨੇ ਵੀ ਆ ਗਰੀਬ ਵਰਗ ਹੈਗੇ।